ਜੀਕੇ ਤੋਂ।
ਹਾਂ, ਤੇ
ਤੇ ਬਾਈ ਇਹ ਵਾਲੇ ਪਿਸਟਨ ਜਿਹੜੇ ਇਹਨੂੰ ਓਰੀਜਨਲ ਆਉਂਦੇ ਆ, ਤੇ ਓਰੀਜਨਲ ਨਾਲੋਂ ਆਪਾਂ ਆਹ ਵਾਲੇ ਪਾਤੇ,
ਕੋਈ ਨਹੀਂ ਵੀਰੇ, ਹਾਂਜੀ ਹਾਂਜੀ
ਇਹ ਟਰੈਕਟਰ ਦੀ ਪਰਫਾਰਮੈਂਸ ਜਾਂ ਡੀਜ਼ਲ ਖਰਚ ਓਵਰਆਲ ਇਹਦੇ ਚ ਕੀ ਡਿਫਰੈਂਸ ਦਿਸੂਗਾ?
ਇੱਕ ਆਹ ਪਿਸਟਨ ਆ ਨਾ ਜਿਹੜਾ, ਇਹ ਜਿਹੜਾ ਇਹਨਾਂ ਦਾ ਪਿਸਟਨ ਆ ਬਾਹਰਲਾ, ਉਹਦੇ ਰਿੰਗ ਇੱਥੇ ਆ ਤੇ ਉਹਦੇ
ਓਕੇ, ਉੱਪਰ
ਹਾਂਜੀ, ਉਹ ਦਿਖਾ, ਉਹ ਵੀ ਵਿਖਾ ਦਨੇ ਆ, ਦਿਖਾ ਦਨੇ ਆ ਉਹ ਵੀ।
ਸਾਈਡਾਂ ਤੇ ਇੱਕ ਵੱਖਰੀ ਚੀਜ਼ ਆ।
ਆਪਾਂ ਦਿਖਾ ਵੀ ਰਾਓ ਫੇਰ ਲੈ ਹੀ ਆਉਂਦੇ ਆ।
ਹਰਮਨ ਪਿਆ ਇੱਥੇ ਕਿਤੇ ਸਾਫ ਜਿਹਾ ਪਿਆ ਉਹ ਇੱਧਰ।
ਇਹਨਾਂ ਬਾਈ ਨੇ ਜਿਵੇਂ ਕਿਹਾ ਸੀ, ਅੱਜ ਆਪਾਂ ਘੁੰਡ ਹੀ ਚੱਕ ਦੇਣੇ ਸਾਰੇ ਯਾਰ, ਕੋਈ ਪਰਦਾ ਰੱਖਣਾ ਹੀ ਨਹੀਂ।
ਉਹ ਹਾਂ,
ਬਾਈ ਨੇ ਪਹਿਲਾਂ ਹੀ ਨਾ
ਆ ਪਿਆ, ਆ ਪਿਆ ਇੱਧਰ, ਆ ਪਿਆ ਉੱਧਰ ਦੇਖੀ, ਆ ਤੀ ਬੜੇ ਵੀਰ, ਉਹ ਪਿਸਟਨ ਦੂਜਾ ਚੱਕੋ ਜੀ।
ਆ ਫੜਿਓ ਆਪਣਾ ਬਾਈ ਜੀ, ਆ ਜਾ ਇਹਨਾਂ ਨੂੰ।
ਹਾਂਜੀ ਹਾਂ, ਆ ਦੇ ਆ ਨਾਨ ਟਰਬੋ ਦਾ।
ਓਕੇ, ਇਹ ਨਾਨ ਟਰਬੋ ਦਾ।
ਇਹ ਆ ਟਰਬੋ ਦਾ ਜੀ, ਕਿਉਂਕਿ ਇਹ ਰਿੰਗ ਕੈਰੀਅਰ ਹੁੰਦਾ, ਸਟੀਲ ਹੁੰਦੀ ਹੈ ਇਹ 'ਚ, ਜਿਹੜਾ ਟੌਪ ਤੇ ਰਿੰਗ ਆ।
ਹੂੰ
ਹੁਣ ਇੰਨਾ ਜਿਹੜਾ ਗੈਪ ਆ, ਇਹ 'ਚ ਕਾਰਬਨ ਜੰਮੂ, ਕਾਰਬਨ ਜੰਮੂਗਾ ਤੇ ਆਹ ਰਿੰਗ ਇਹਦੇ ਨੂੰ ਪਤਲੇ ਨੇ, ਇਹਦੇ ਰਿੰਗ ਵੀ ਮੋਟੇ ਨੇ।
ਹੂੰ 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 ਉਹਨਾਂ ਦੀ ਪਰਫਾਰਮੈਂਸ ਫਰਕ ਪਊ ਜਿੰਨੀ ਕਾਰਬਨ ਆ।
ਹਾਂ ਹਾਂਜੀ
ਇੱਕ ਚੀਜ਼ ਆਹ ਸੀ ਦੇਖੋ, ਆਹ ਨਾ ਸਾਈਡਾਂ ਤੇ ਆ ਇੱਕ ਲੇਅਰ ਆ, ਇੱਕ ਲੇਅਰ ਆ, ਇਹ ਸਪੈਸ਼ਲ ਬਣੀ ਹੋਈ ਹੈ।
ਹਾਂ, ਇਹ ਰਿੰਗ ਕੈਰੀਅਰ ਕਹਿੰਦੇ ਆ ਇਹਨੂੰ ਜੀ।
ਹੂੰ
ਹਾਂ, ਬਹੁਤ ਵਧੀਆ, ਕਿਸੇ ਨੇ ਦੇਖੀ ਨਹੀਂ ਹੋਣੀ ਸ਼ਾਇਦ।
ਵੀ ਕਦੇ ਸੀਜ ਨਹੀਂ ਵੱਜੂਗਾ, ਪਾਣੀ ਮੁੱਕ ਗਿਆ ਤਾਂ ਤਾਂ ਕਹਿਣਾ ਕੀ ਆ, ਪਰ ਉਹ ਲੋਡ ਤੇ ਸੀਜ ਨਹੀਂ ਵੱਜੂ।
ਕਦੇ ਵੀ ਉਹ ਤਾਂ ਫਿਰ ਲੋਡ ਤਾਂ ਕਰਮ।
ਇਹਦਾ ਮੈਂ ਪਹਿਲਾਂ ਵੀ ਦੱਸਤਾ ਸੀ ਵੀਰੇ ਅੱਜ ਤੋਂ ਮਤਲਬ, ਪਰ ਹੁਣ ਚਲੋ ਤੁਹਾਨੂੰ ਨਹੀਂ ਪਤਾ, ਤੁਹਾਨੂੰ ਦੱਸਿਆ, ਪਹਿਲਾਂ ਵੀਡੀਓ ਪਾਈ ਸੀ ਮੈਂ।
ਹੂੰ ਓਕੇ, ਕੁਬੋਟਾ ਆਪਣਾ ਪਰਸਨਲ ਆ
ਹਾਂ ਹਾਂ ਬਾਈ, ਉਹਦੇ ਕਿਆ ਕਹਿਣੇ ਨੇ ਬਾਈ ਟਰੈਕਟਰ ਦੇ।
ਯਾਰ। ਆਪਾਂ ਜਿਵੇਂ ਉਹ ਗੱਲ ਕੀਤੀ, ਕੀ ਸੋਚ ਕੇ ਇਹਨੂੰ ਲਿਆ ਤੇ ਕੀ ਇਹਦੇ ਚ ਤੁਹਾਨੂੰ ਖੂਬੀਆਂ ਲੱਗੀਆਂ, ਇਹ ਦੱਸਿਓ ਜ਼ਰੂਰ।
ਹਾਂ ਹਾਂ, ਮੈਂ ਸਾਰਾ ਦਿਨ ਯਾਰ ਇਹਨੂੰ ਰੀਪਰ ਤੇ ਚਲਾਉਣਾ ਬਾਈ, ਮੈਨੂੰ ਮਤਲਬ ਕਦੇ ਥੱਕੇ ਅੱਕੇ ਨਹੀਂ ਹੈਗੇ।
ਵੀ ਇਹਦਾ ਚਲਾਵਾ ਇਹਨੂੰ।
ਰੀਪਰ ਤੇ ਨਾ ਵੀਡੀਓ ਗੇਮ ਵਾਂਗੂ ਐਂ ਚੱਲਦਾ ਹੁੰਦਾ, ਦਬ ਗਿਆ ਹਾਂਜੀ ਉੱਠ ਖੜਿਆ, ਦਬ ਗਿਆ ਉੱਠ ਖੜਿਆ।
ਹੂੰ ਅੱਛਾ, ਇਹਦੇ ਨਾਲ ਵੀ ਕਲਾਕਾਰੀ ਫਿਰ ਕੀਤੀ ਕਿ ਨਹੀਂ?
ਹਾਂਜੀ, ਇਹਦਾ ਜਦੋਂ ਲਿਆ ਸੀ ਉੱਥੋਂ ਅੰਬਾਲੇ ਤੋਂ ਲੈ ਕੇ ਆਏ ਤੇ ਉਦੋਂ ਕੱਢਿਆ ਬਾਅਦ ਚ, ਪਹਿਲਾਂ ਇਹਦਾ ਇਹੀ ਕੰਮ ਕਰਿਆ।
ਹੂੰ ਪਹਿਲਾਂ ਜੋ ਤੁਸੀਂ ਕਰਨਾ ਸੀ।
ਹਾਂ, ਉਹ ਕਹਿੰਦੇ ਗਾਰੰਟੀ ਵਾਰੰਟੀ ਮਾ ਅਸੀਂ ਸਾਨੂੰ ਇੱਕ ਪੈਸੇ ਦੀ ਗਾਰੰਟੀ ਨਾ ਦਿਓ, ਅਸੀਂ ਤਾਂ ਆਪੇ ਖੋਲ ਕੇ ਕਰ ਦਾਂਗੇ ਜੇ ਕੁਝ ਹੋ ਗਿਆ ਨਾ।
ਹੂੰ ਨਵੇਂ ਟਰੈਕਟਰ ਨੂੰ ਘਰੇ ਨਹੀਂ ਲਿਆਂਦਾ ਬਾਈ, ਕਹਿੰਦਾ
ਵਾਹ ਜੀ,
ਨਾ
ਪਹਿਲਾਂ ਹੀ ਰਾਸਤੇ ਜਾਣਾ।
ਜਿਗਰਾ, ਵਾਕਈ ਜਿਗਰਾ
ਹਾਂਜੀ,
ਹਾਂ, ਪਰ ਬਾਈ ਨੂੰ ਮਾਣ ਆ ਨਾ ਆਪਦੇ ਉਹ ਜਿਹੜੀ ਚੀਜ਼ ਦਾ ਪਤਾ ਉਹ ਤਾਂ ਇਹ।
ਮੇਨ।
ਹੁਣ ਬਾਈ ਕਹਿੰਦੇ ਆ ਲੋਕ ਯਾਰ ਤੂੰ ਐਡੀਆਂ ਗਾਰੰਟੀਆਂ ਦੇ ਦੇਣਾ ਫਲਾਣਾ, ਦਮ ਹੋਣਾ ਚਾਹੀਦਾ ਬਈ ਆਪਦੇ ਤੇ।
ਹੂੰ ਹੂੰ
ਕੋਈ ਇੱਕ ਬੰਦਾ ਐਂ ਕਹਦੇ ਵੀ ਪਿੱਛੇ ਕਿਸੇ ਦੀ ਸੁਣੀ ਨਹੀਂ ਹੈਗੀ, ਕਮੈਂਟ 'ਚ ਕਹਿ ਦੇ, ਕਹਿਣ ਨੂੰ ਤਾਂ ਐਂ ਬਾਈ ਕਹਿੰਦੇ ਨਹੀਂ ਹੁੰਦੇ ਜਿਹਨੇ ਵਿਰੋਧ ਤਾਂ ਕਰਨੇ ਦਾ।
ਹੂੰ ਉਹ ਤਾਂ ਵੀਰੇ ਨੈਗੇਟਿਵਿਟੀ ਤਾਂ ਹੋਣੀ ਆ ਨਾ।
ਹਾਂ, ਉਹ ਆਪਦੀ ਕਰਾਉਣਗੇ ਕੋਈ ਜਿਹੜਾ ਹੁੰਦਾ ਕੋਈ, ਤੁਹਾਨੂੰ ਪਤਾ ਹੀ ਉਹਦਾ।
ਹੂੰ
ਚਲੋ ਕਹਿੰਦੇ ਨਹੀਂ ਹੁੰਦੇ ਚੰਗਾ ਹੋਊਗਾ ਤਾਂ ਮਾੜਾ ਵੀ ਹੋਊਗਾ।
ਹੂੰ
ਰੰਗ ਸ਼ੇਡ ਕਿਉਂ ਪਾਉਂਦੇ ਨੇ ਚਿੱਟੇ ਰੰਗ ਕਲਰ ਨਾਲ ਲੀਲੇ ਕਲਰ ਨਾਲ ਚਿੱਟਾ ਕਿਉਂ ਕਰਿਆ, ਕਾਲਾ ਕਿਉਂ ਕਰਿਆ ਉਹਨਾਂ ਨੇ ਕੰਪਨੀ ਨੇ, ਵੀ ਸੋਹਣਾ ਲੱਗੇ।
ਹੂੰ
ਐਵੇਂ ਹੀ ਆ ਸਾਡਾ ਕੰਮ ਆ ਵੀਰੇ ਮਿਸਤਰੀਆਂ ਦਾ।
<laughs> ਵੀ ਆਹ ਕਿਉਂ ਕਰਿਆ ਹੈ, ਉਹ ਕਿਉਂ ਕਰਿਆ।
ਹਾਂਜੀ ਹਾਂਜੀ ਹਾਂਜੀ।
ਆਪਾਂ ਦੂਜੇ ਹਾਈ ਤੇ ਖੜੇ ਆ, ਟੈਨਸ਼ਨ ਨਾ ਲਓ, ਆਪਾਂ ਲਵਾਉਣਾ।
ਹਾਂ, ਦੂਜੇ ਦੇ ਹਾਂ ਲਾਉਣਾ।
ਬਾਈ ਨੇ ਕਿਹਾ ਵੀ ਲਾ ਕੇ ਦਿਖਾਓ ਤੇ ਆਪਾਂ ਬਾਈ ਵਾਲੇ ਟਰੈਕਟਰ ਦਾ ਲਾ ਕੇ ਦਿਖਾਉਣਾ, ਫਿਰ ਸਵਾਦ ਆਉਣਾ ਸਾਨੂੰ ਵੀ।
ਹਾਂ, ਹਾਂਜੀ ਹਾਂਜੀ ਹਾਂਜੀ। ਆਮ ਪਾਈਪ ਦੂਜਾ ਲਾ ਦੋ।
ਗਿੱਲ ਸਾਹਿਬ, ਤੁਸੀਂ ਤੀਜਾ ਪਾ ਕੇ ਦੇ ਲਓ, ਤੀਜੇ ਹੀ ਬਹੁਤ ਹੀ ਚੱਕਰੇ ਘੁਮਾਉਂਦਾ ਹੈ।
ਹਾਂ
ਇਹਨਾਂ ਦਾ ਕਹਿਣਾ ਸੀ ਕਿ ਤੁਸੀਂ ਤੀਜੇ 'ਚ ਵੀ ਪਾ ਲਓ।
ਹਾਂ, ਇਹਨਾਂ ਦਾ ਬੇਟਾ ਚਲਾਵੇ, ਮੈਂ ਦੂਰੋਂ ਤੀਜਾ ਕੀਤਾ,
ਹਾਂਜੀ ਹਾਂਜੀ
ਹਾਂ
ਇੰਨਾ ਤੇਜ਼ ਉਹ ਵਿਚਾਰਾ ਬਾਜ਼ਾਰੋਂ ਆਇਆ ਸੀ, ਕੱਪੜੇ ਸੋਹਣੇ ਪਾਏ ਸੀ, ਉਹਦੀ ਸਾਰੀ ਮਿੱਟੀ ਉਹਦੇ ਪੱਗ ਦੇ ਉੱਪਰ।
ਹਾਂ ਹਾਂ। ਉਹ ਵਾਲਾ ਵੀਰਾ ਚਲਾਉਂਦਾ ਹੁੰਦਾ ਟਰੈਕਟਰ ਹਨਾ ਜਦੋਂ?
ਹਾਂਜੀ, ਉਹ
ਹਾਂਜੀ ਹਾਂਜੀ
ਅੱਛਾ, ਉਹ ਬੇਟਾ, ਓਕੇ।
ਹਾਂਜੀ ਹਾਂਜੀ।
ਤੇ ਉਹ ਵਾਲੇ ਟਰੈਕਟਰਾਂ ਦਾ ਕੀ ਕਰਨਾ ਜੀ?
ਉਹ 24 ਮਾਡਲ ਉਹ ਵੀ ਆ ਇੱਕ, ਉਹ ਵੀ 24 ਮਾਡਲ ਤੇ ਬਾਅਦ ਕੇਮ ਤੇ ਪੰਪ ਬਾਈ।
ਅੱਛਾ ਜੀ। ਕੇਮ ਤੇ ਬਈ ਇਹ ਕੇਮ ਤੇ ਪੰਪ ਤਾਂ ਬਹੁਤ ਜ਼ਿਆਦਾ ਟ੍ਰੈਂਡ ਚੱਲ ਪਿਆ ਨਾ।
ਹਾਂ, ਕੰਮ ਬਾਈ ਪੰਪ ਤੇ ਘੜੀ ਖੜੀ ਆ ਸਾਰੀ, ਕੋਈ ਕਿਵੇਂ ਕਰਦਾ, ਕੋਈ ਕਿਵੇਂ ਕਰਦਾ। ਬਾਕੀ ਤੁਹਾਨੂੰ ਜਿਹੜੀ ਕੇਮ ਦੀ ਮੈਂ ਮੋਡੀਫਿਕੇਸ਼ਨ ਦੱਸੀ ਸੀ, ਉਹ ਨਹੀਂ ਦੱਸਦੇ ਕਿਸੇ ਨੂੰ, ਉਸੇ ਨੇ ਬੋਲਣਾ ਬਾਈ।
ਹਾਂ ਹਾਂ, ਉਹ ਤਾਂ ਬਈ ਹੁੰਦਾ ਵੀ ਹੈ ਨਾ, ਉਸੇ ਨੇ ਬੋਲਣਾ। ਆਪਾਂ ਤਾਂ ਬਈ ਕੰਮ ਲੈਣਾ, ਸਿੱਧੀ ਜੀ ਗੱਲ ਆ।
ਕੰਮ ਲੈਣਾ ਬਾਈ, ਕੰਮ।
ਮੈਂ ਤੁਹਾਡੇ ਕੋਲੇ ਆਵਾਂ ਟਰੈਕਟਰ ਲੈ ਕੇ, ਮੈਨੂੰ ਤਾਂ ਪਰਫਾਰਮੈਂਸ ਚਾਹੀਦੀ ਆ।
ਬੜੇ ਵੀਰ, ਕੋਈ ਰੱਬ ਦਾ ਕੋਈ ਹੈ ਨਹੀਂ ਕੋਈ ਵੀ, ਮਤਲਬ ਜੇ ਰੱਬ ਨੇ ਕੋਈ ਹੁਨਰ ਦਿੱਤਾ ਤਾਂ ਉਹਦੇ ਦਮ ਤੇ ਬੋਲਦੇ ਆ ਬਸ, ਹੋਰ ਗੱਲ ਕੁਛ ਨਹੀਂ ਯਾਰ।
ਹੂੰ ਹੂੰ ਹੂੰ।
ਇਹਨੂੰ ਫੁਕਰੀ ਕਹਿ ਲਾ, ਜੋ ਮਰਜ਼ੀ ਕਹਿ ਲਾ।
ਨਹੀਂ ਨਹੀਂ ਵੀਰੇ, ਕਲਾ ਜਿਹਦੇ 'ਚ ਕੁਛ ਹੈਗਾ ਬੋਲੂ ਵੀ ਤਾਂ ਉਹੀ ਨਾ।
ਹਾਂਜੀ ਹਾਂਜੀ
ਮੈਂ ਕਹਾਂ ਤਾਂ ਮੈਂ ਨਹੀਂ ਦਾਅਵੇ ਕਰ ਦੂੰ। ਸਹੀ ਗੱਲ ਆ ਨਾ ਬਾਈ ਜੀ? ਉਹ ਗੱਲ ਆ ਵੀ ਜਿਹਦੇ 'ਚ ਕੁਛ ਹੈਗਾ ਉਹੀ ਕਰੂਗਾ। ਬਾਈ ਜਿਵੇਂ ਇਹ ਜਿਹੜਾ ਇਹ ਵਾਲਾ ਇੰਜਣ ਆ, ਜਿਹੜੇ ਹੁਣ ਜਿਵੇਂ ਜੌਂਡੀਅਰ ਨੂੰ 50 75 ਇਹਨਾਂ ਦਾ ਆ ਗਿਆ ਆਪਣਾ, ਇਹਨਾਂ ਦਾ 56 30 ਜਾਂ 75 10, ਉਹ ਚਾਰ ਨਹੀਂ, ਇਹਨਾਂ ਦੇ ਤਾਂ ਜਿਹੜਾ ਹੈਗਾ 56 30, ਉਹਦਾ ਤਿੰਨ ਹੀ ਆ ਨਾ ਮੈਨੂੰ ਲੱਗਦਾ।
ਹਾਂਜੀ। 75 10। ਹਾਂ, ਉਹ ਫਿਰ ਚਾਰ ਸਿਲੰਡਰ ਆ ਗਏ ਨਾ ਜੀ। 75 10। ਹਾਂਜੀ, 56 20 ਤਿੰਨ ਆ ਜੀ।
56 30 4 ਆ।
ਹਾਂ, ਚਾਰ ਆ ਜੀ।
ਓਕੇ।
56 20 56 20 56 ਉਹ ਆ ਦੂਜਾ।
ਹਾਂ
ਤੇ ਜੌਂਡੀਅਰ ਦੇ ਇਕੱਲਾ ਤਿੰਨ ਆ।
ਹਾਂਜੀ, 50 75।
ਜਿਹੜਾ ਇਹਨਾਂ ਨੇ 75 ਕਰਿਆ ਵੀਰੇ, ਜਿਵੇਂ ਆਪਾਂ ਤਾਂ ਕੇਮ ਤੇ ਟਰਬੋ ਉਹ ਕਰ ਲਿਆ, ਉਹਦੇ ਤੇ ਇਹਦੇ ਇੰਜਨ ਦੇ ਪਿਸਟਨਾਂ ਦਾ ਫਰਕ ਹੁੰਦਾ?
ਹਾਂਜੀ ਹਾਂਜੀ। ਨਹੀਂ ਫਰਕ ਬਾਈ, same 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 same.
same? ਕਿਉਂਕਿ ਮੈਨੂੰ ਵੀ ਉਹੀ ਗੱਲ ਹੈ, ਫਿਰ ਕਿਸੇ ਨੇ ਜਾਣਕਾਰੀ ਜਾਂ ਲਾ ਲਓ ਜਾਂ ਕੁਛ।
ਫਿਰ ਬਾਈ ਇੱਕ ਮਿੰਟ, ਅਸੀਂ ਹੈੱਡ ਅਸੀਂ ਨਹੀਂ ਪੱਟਦੇ, ਸੁਣ ਸੋਚਣ ਵਾਲੀ ਗੱਲ ਆ, ਕੋਈ ਹੋਰ ਵਾਧੂ ਛੇੜਖਾਨੀ ਨਹੀਂ ਕਰਦੇ।
ਹੂੰ ਹੂੰ
ਚਲੋ ਕੇਮ ਨਾਲ ਤਾਂ ਤੁਹਾਨੂੰ ਮੈਂ ਦੱਸਿਆ ਦੀ ਮੋਡੀਫਿਕੇਸ਼ਨ ਕੀ ਕਰਦੇ ਆ, ਤੁਹਾਨੂੰ ਪਤਾ ਮੈਨੂੰ ਪਤਾ, ਨਹੀਂ ਦੱਸਣ ਵਾਲੀ ਗੱਲ, ਕਿਉਂਕਿ ਰਹੀ ਗੱਲ ਆ ਗਈ ਪਿਸਟਮਾਂ ਦੀ, ਪਿਸਟਮ ਸੇਮ ਨੇ, ਜੇ ਉਹ 75 HP company ਦਾ ਕੱਢਦਾ ਤਾਂ ਆਪਣਾ ਕਿਉਂ ਨਹੀਂ ਕੱਢੂਗਾ?
ਹੂੰ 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 ਹੂੰ। ਆਪਣਾ ਕਿਉਂ ਨਹੀਂ ਕੱਢੂਗਾ?
ਹਾਂਜੀ, ਟਰਬੋ ਸੇਮ ਆ
ਹੂੰ।
ਹਾਂਜੀ, ਕੋਈ ਕਰੈਂਕ ਦਾ ਨਹੀਂ ਫਰਕ।
ਇੱਕ ਚੀਜ਼ ਹੋਰ, ਆਹ ਵਾਲਾ ਬਾਈ ਦਾ ਟਰੈਕਟਰ ਹੈਗਾ 56 30 ਐਕਸਪੋਰਟ ਮਾਡਲ ਹਨਾ, ਉਹੀ ਮਾਡਲ ਆ ਨਾ?
ਹਾਂਜੀ, 56 30। ਹਾਂਜੀ ਹਾਂਜੀ। ਉਦੋਂ ਆਏ ਸੀ ਇਹ 50 ਕੁ ਪੀਸ ਆਏ ਸੀ ਹਨਾ ਬੜੇ ਵੀਰਾ, ਉਦੋਂ ਆਏ ਸੀ ਨਾ।
ਹਾਂਜੀ। ਇਹ ਮੈਂ ਰੋਕੀ, ਤੁਸੀਂ ਲੈ ਲਓ।
ਹਾਂਜੀ
ਇਹ ਮਤਲਬ ਉਦੋਂ ਬਾਹਰੋਂ ਹੀ ਆਉਂਦੇ ਸੀ ਬਾਈ ਜੀ?
ਹਾਂਜੀ ਹਾਂਜੀ
ਤੇ ਜਿਹੜਾ ਇਹ ਵਾਲਾ ਮਾਡਲ ਆ ਤੇ ਜਿਹੜੇ ਹੁਣ ਵਾਲੇ ਟਰੈਕਟਰ ਆ, ਜਿਵੇਂ ਤੁਸੀਂ ਦੱਸਦੇ ਸੀ, ਇਹਨਾਂ 'ਚ ਡਿਫਰੈਂਸ ਕੁਆਲਿਟੀ ਵਾਈਜ਼ ਜਾਂ ਕੁਛ?
ਹਾਂਜੀ। ਹਾਂ, ਕੋਈ ਬਾਤ ਜਿਹੜਾ CRD ਆ ਉਹਦਾ ਬਾਈ ਹੈਗੀ ਅਲੱਗ ਆ, ਪਰ ਕੋਈ ਕੁਆਲਿਟੀ ਦਾ ਕੋਈ ਫਰਕ ਨਹੀਂ ਹੈਗਾ ਜੀ, ਕੋਈ ਕੁਛ ਕਹੀ ਜਾਵੇ ਨਾ।
ਸਭ ਡਿਟੋ ਸੇਮ।
ਪਤਾ ਕੀ ਇੱਕ ਇਹਨਾਂ ਦੀ ਤਕਨੀਕ, ਮਤਲਬ ਅਸੀਂ ਗੇਅਰ ਦੀਆਂ ਗਰਾਰੀਆਂ ਬਾਈ ਜੀ ਚੇਂਜ ਕਰੀਆਂ ਆਪਾਂ ਨੇ, ਉਹੀ ਗੋਰਿਆਂ ਦੀ ਵੀ 100 ਸਾਲ ਅੱਗੇ ਸੋਚਣੀ, 20 ਸਾਲ ਬਾਈ।
ਹੂੰ ਹੂੰ
ਉਹੀ ਗਰਾਰੀ ਅੱਜ ਜਿਹੜੀ ਸਪੀਡ ਪਾ ਰਿਹਾ ਜਾਨੂ ਆ ਨਾ, ਡੈਸ਼ 2 ਦੀ ਇਹਦੇ ਵਿੱਚ ਪਾਈ ਆ, ਮੈਂ ਹੈਰਾਨ ਰਹਿ ਗਿਆ, ਬਿਲਕੁਲ ਸੇਮ।
ਹੂੰ ਹੂੰ
ਦੇਖੋ ਨਾਲੇ ਸੈਂਟਰ ਗੇਅਰ।
20 ਸਾਲ ਪਹਿਲਾਂ, ਕਿੰਨਾ ਚਿਰ ਪਹਿਲਾਂ ਦਾ ਜੀ ਇਹ?
ਹਾਂ
ਇਸ ਤਰ੍ਹਾਂ ਮਾਡਲ।
ਬੱਲੇ
97 ਮਾਡਲ, ਬੱਲੇ ਬੱਲੇ। 25 ਤੇ 3, 26, 27, 28 ਸਾਲ।
3 28।
28 ਸਾਲ ਪਹਿਲਾਂ ਉਹਨਾਂ ਨੇ ਇਹ ਹਿਸਾਬ ਕਿਤਾਬ ਸੋਚ ਲਿਆ
ਹਾਂਜੀ, ਕੁਛ ਨਹੀਂ ਹਾਂਡੀ 'ਚ ਕੱਟ ਲੱਗਿਆ, ਐਵੇਂ ਪੈ ਗਈਆਂ, ਐਵੇਂ ਪੈ ਗਈਆਂ।
ਉਦਾਂ ਹੀ।
ਪਿਆ ਉਹ ਸਮਾਨ ਕੱਢਿਆ ਬਾਈ ਦਾ ਇੱਧਰ।
ਬਈ ਯਾਰ ਜਿਵੇਂ ਹੁਣ ਇੱਕ ਹੋਰ ਬਹੁਤ ਰਿਵਾਜ ਆ, ਮੈਂ ਵੀਡੀਓ ਕਰਨ ਜਾਂਦਾ ਹੀ ਰਹਿਣਾ ਮੁੰਡਿਆਂ ਦਾ, ਬਹੁਤ ਟ੍ਰੈਂਡ ਚੱਲਿਆ ਉਹ ਗਾਂਹ ਵਾਲਾ ਗੇਅਰ, ਬੈਕ ਵਾਲਾ ਗੇਅਰ। ਉਹਦੇ ਚ ਹੈ ਤਾਂ ਕੁਝ ਨਹੀਂ ਕੱਢਣ ਪਾਉਣ ਨੂੰ, ਪਰ ਟ੍ਰੈਂਡ ਬਹੁਤ ਚੱਲਿਆ, ਕਿਉਂਕਿ ਹੁਣ ਉਹਦੇ ਵੱਲ ਦੇਖ ਕੇ ਮੈਂ ਵੀ, ਮੇਰੇ ਤੋਂ ਛੋਟਾ ਜਿਹੜਾ ਉਹ ਵੀ ਪਾਉਂਦਾ ਹੁੰਦਾ, ਕਿਉਂਕਿ ਉਹ ਆਉਂਦਾ ਤਾਂ ਝਟਕ ਸਵਾਦ ਜਿਹਾ ਹੀ ਆ ਉਹਦਾ।
ਨਹੀਂ ਕੁਛ ਨਹੀਂ ਹੈਗਾ। ਹਾਂਜੀ ਹਾਂਜੀ, ਉਹ ਬਾਈ ਸਿੰਕਰੋ ਗੇਅਰ ਹੋ ਜਾਂਦੇ ਆ ਉਹ।
ਅੱਛਾ, ਸ਼ਿੰਕਰੋ ਗੇਅਰ ਬਾਰੇ ਵੀ ਮਾੜਾ ਜਿਹਾ ਦੱਸ ਸਕੋ, ਆਮ ਟਰੈਕਟਰ ਹੋ ਜਾਂਦਾ ਕਿ ਨਹੀਂ?
ਸਿੰਕਰੋ ਗੇਅਰ ਬਾਈ ਪਤਾ ਕੀ ਹੁੰਦਾ, ਆਮ ਤਾਂ ਨਹੀਂ ਕਾਲਰ ਤੇ ਕਾਲਰ ਚੜ ਜਾਂਦਾ ਹੁੰਦਾ ਗੇਅਰ ਸ਼ਿਫਟਿੰਗ ਤੇ।
ਹੂੰ ਹੂੰ
ਇਹਦੇ ਪਹਿਲਾਂ ਕੜਾ ਜਿਹਾ ਹੁੰਦਾ ਇੱਕ ਬਾਈ ਗੋਲ, ਉਹਨੂੰ ਪਿੱਤਲ ਦਾ ਡੌ ਕਹਿ ਦਿੰਦੇ ਆ ਜੀ।
ਹੂੰ ਹੂੰ
ਤੇ ਪਹਿਲਾਂ ਉਹਤੇ ਚੜਦਾ, ਫਿਰ ਅੱਗੇ ਗਰਾਰੀ ਚੜ ਜਾਂਦਾ। ਵੀ ਕਹਿਣ ਦਾ ਮਤਲਬ ਜੇ ਆਪਾਂ ਕੜਾ ਪਾ ਰਹੇ ਹਾਂ ਤੁਹਾਡੇ ਮੇ, ਜੇ ਆਪਾਂ ਐਂ ਪਾਉਣ ਲੱਗੇ ਔਖਾ ਹੋਊਗਾ, ਜੇ ਆਪਾਂ ਸਰ੍ਹੋਂ ਦਾ ਤੇਲ ਲਾ ਕੇ ਕੋਈ ਲਿਫਾਫਾ ਚਾੜਾਂਗੇ ਫਿਰ ਸੌਖਾ ਪੈ ਜਾਂਦਾ।
ਹੂੰ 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 ਫਿਰ ਸੌਖਾ ਬਾਈ
ਬਸ ਇੰਨੀ ਕੁ ਗੱਲ ਆ ਯਾਰ।
ਹੋ ਜਾਂਦਾ ਉਂਝ ਜੇ ਪੁਰਾਣਾ ਕਰਨਾ ਹੋਵੇ ਕਿ ਨਹੀਂ?
ਅਸੀਂ ਕਰਦੇ ਹਾਂ, ਅਸੀਂ ਚਾਰੇ ਗੇਅਰ ਸਿੰਕਰੋ ਕਰ ਦਿੰਦੇ ਹਾਂ ਜੋ ਸਪੀਡ ਵਧਾਉਣੇ ਆ ਐਡੀਸ਼ਨ ਦੀ ਜੀ।
ਓਕੇ, ਠੀਕ। ਸਪੀਡ ਵਧਾਉਣ ਤੋਂ ਵੀ ਦਿਮਾਗ 'ਚ ਆਈ ਗੱਲ, ਉਹ ਵੀ ਬਹੁਤ, ਅਸੀਂ ਵੀ ਅੱਜ ਹੀ 50,000 ਰੁਪਏ ਦਾ ਐਸਟੀਮੇਟ ਜਿਹਾ ਲਵਾਇਆ।
ਇੱਕ ਤਾਂ ਬਾਈ ਅਸੀਂ ਬੜੇ ਵੀ ਸਿੱਖਣਾ ਹੁੰਦਾ ਕਿਸੇ ਤੋਂ, ਟਰੈਕਟਰ ਖੋਲ੍ਹ ਲਿਆ ਸੀ ਜਦੋਂ ਕੰਮ ਕਰਨ ਲੱਗੇ ਹਾਂ, ਸਮਾਂ ਬਹੁਤ ਬਰਬਾਦ ਕਰਿਆ।
ਹੂੰ ਹੂੰ ਹਾਂਜੀ, ਓਕੇ।
ਵੀ ਇਹਦਾ ਮਤਲਬ ਕੀ ਆ
ਪਹਿਲਾਂ ਉਸ ਚੀਜ਼ ਨੂੰ ਸਮਝਿਆ ਵੀ ਇਹ ਚੀਜ਼ ਕਾਹ ਤੋਂ ਲਾਈ ਕੰਪਨੀ ਨੇ।
ਸਮਝਿਆ, ਨੁਕਸਾਨ ਵੀ ਕਰਿਆ ਆਪਦੇ ਟਰੈਕਟਰ ਦਾ, ਇਹ ਨਹੀਂ ਹੈਗਾ ਢਿੱਡ 'ਚ ਤਾਂ ਕੋਈ ਸਿੱਖ ਹੀ ਨਹੀਂ ਆਇਆ ਹੁੰਦਾ ਬਾਈ।
ਹੂੰ ਹੂੰ ਆਹ ਲਾਈਟ ਕੋਈ ਪ੍ਰੋਬਲਮ ਤਾਂ ਨਹੀਂ ਦੇ ਰਹੀ?
ਨਾ ਨਾ ਪੁੱਛ ਉਹਨੂੰ।
ਉਹ ਵੀਰੇ ਨੂੰ ਆਪਾਂ ਤਾਂ ਚਲੋ ਕੀ।
ਅੱਛਾ ਅੱਛਾ।
ਜਿਹੜੇ ਵੀਰੇ ਜਿਵੇਂ ਪੁਰਾਣੇ ਟਰੈਕਟਰ, ਇਹ ਤਾਂ ਆਪਣੇ ਕੋਲ ਹੁਣ ਹਾਲੈਂਡ ਸਾਰੇ ਖੜੇ ਆ, ਜੌਂਡੀਅਰ ਇੱਕ ਬਾਹਰ ਖੜਾ।
ਹਾਂਜੀ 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 ਹਾਂਜੀ।
ਜੌਂਡੀਅਰ ਦੇ ਹਾਲੈਂਡ ਦੀ ਕਿੰਨੀ ਕੁ ਥਿਊਰੀ ਸੇਮ ਆ ਕਿ ਡਿਫਰੈਂਟ ਆ?
ਨਹੀਂ ਸੇਮ ਆ ਵੀਰੇ, ਸੇਮ ਹੀ ਆ।
ਸੇਮ ਆ ਦੋਨਾਂ ਦੀ?
ਹਾਂਜੀ ਹਾਂਜੀ। ਹਾਂ ਇੱਕ ਫਰਕ ਹੈਗਾ, ਜੇ ਇਹਦਾ 52 10 ਤੋਂ 53 10 ਆ ਤਾਂ ਪਿਸਟਮਾਂ ਦਾ ਚੈਂਬਰ ਕੁਐਸਚਨ ਦਾ ਫਰਕ ਆ, ਲਾਜ਼ਮੀ ਆ।
ਹਾਂਜੀ, ਓਕੇ।
ਹਾਂਜੀ ਹਾਂਜੀ, ਇਹ ਥੋੜ੍ਹਾ ਜਿਹਾ ਹੈਗਾ।
ਜਿਹੜਾ 3630 ਆ ਤੇ ਜਿਹੜਾ 5210 ਆ, ਉਹਨਾਂ ਦਾ ਕਿੰਨਾ ਕੁ ਫਰਕ ਆ ਅਕੋਰਡਿੰਗ ਤੁਹਾਡੇ?
ਹਾਂਜੀ ਫਰਕ ਆ ਜੀ,
ਤੁਸੀਂ ਤਾਂ ਹੁਣ ਇਹਨਾਂ ਦੇ ਅੰਦਰ ਬੋਟਾ ਜਾਣਦੇ ਹੋ, ਜਿਵੇਂ ਅੰਦਰ ਬੋਟੇ ਦਾ ਮਤਲਬ ਹੁੰਦਾ ਵੀ ਮੇਰੇ ਅੰਦਰ ਕਿੰਨੀ ਕੁ ਪਾਵਰ ਹੈ।
ਫਰਕ ਆ ਜੀ। ਹਾਂਜੀ ਹਾਂਜੀ।
ਇਹਨਾਂ ਦੋਵਾਂ ਚੋਂ ਜੇ ਆਪਾਂ ਹਿਸਾਬ ਕਿਤਾਬ ਲਾਉਣਾ ਹੋਵੇ, ਦੋਨਾਂ ਚੋਂ ਜ਼ਿਆਦਾ, ਵੈਸੇ ਤਾਂ ਸਵਾਲ ਨਾ ਮੇਰਾ ਥੋੜ੍ਹਾ ਕੰਪਲੀਕੇਟਡ ਜਿਹਾ ਹੋ ਜਾਣਾ, ਤੇ ਤੁਹਾਨੂੰ ਕਿਹੜਾ ਲੱਗਦਾ ਵੀ ਜ਼ਿਆਦਾ ਰਿਫਾਈਨ ਆ ਜਾਂ ਜ਼ਿਆਦਾ ਟਾਰਕ ਕੱਢ ਲੂਗਾ, ਜ਼ਿਆਦਾ ਪਿਕਅਪ ਬਣਾ ਲੂਗਾ?
ਨਹੀਂ ਨਹੀਂ, ਕੋਈ ਚੱਕਰ ਨਹੀਂ ਬਾਈ। ਹੁਣ ਬਾਈ ਇੱਥੇ ਬੋਲੂਗੀ ਥਿਊਰੀ।
ਹੂੰ।
ਹੁਣ ਕਮੈਂਟ 'ਚ ਤਾਂ ਕਹਿਣ ਨੂੰ ਜੇ ਮੈਂ ਗੱਲ ਕਰਤੀ ਹਾਲੈਂਡ ਦੀ, ਕਿਉਂਕਿ ਹਾਲੈਂਡ ਦਾ ਜਦੋਂ ਕਰੈਂਕ ਦਾ ਸਟ੍ਰੋਕ ਲੰਬਾ ਤੇ ਤਕੜਾ ਤਾਂ ਬਾਈ ਉਹੀ ਹੋਊਗਾ।
ਹਾਂਜੀ। ਹੂੰ।
ਮੈਸੀ 'ਚ ਕੀ ਆ ਬਾਈ, ਉਹਦੀ ਕਰੈਂਕ ਦੀ ਜਿਹੜੀ ਹੈ ਸਟ੍ਰੋਕ ਆ, ਉਹ ਅਪ ਡਾਊਨ ਜ਼ਿਆਦਾ ਹੁੰਦੀ ਆ, ਤਾਂ ਹੀ ਉਹਦੀ ਪਾਵਰ ਜ਼ਿਆਦਾ ਘੱਟ ਡੀਜ਼ਲ ਨਾਲ, ਐਵੇਂ ਜਿਵੇਂ ਹਾਲੈਂਡ ਦੀ ਆ।
ਹੂੰ। ਹੂੰ।
ਜੌਨ ਡੀਅਰ ਧੂੰਆਂ ਕਿਉਂ ਨਹੀਂ ਛੱਡਦਾ?
ਹੂੰ।
ਜੇ ਆਪਾਂ ਚਲੋ ਛੱਡ ਵੀ ਦਿੰਦੇ ਆ, ਪਰ ਹਾਲੈਂਡ ਜਿੰਨੀ ਪਾਵਰ ਜੇ ਆਪਾਂ ਧੂੰਆਂ ਬੰਦ ਕਰਦੇ ਆ, ਬੜੀ ਔਖੀ ਕੱਢਦਾ।
ਹੂੰ। ਹੂੰ। ਆਹ ਵਾਲਾ ਸਵਾਲ ਮੈਂ ਪੁੱਛਣਾ ਸੀ, ਜੌਂਡੀ ਦਾ ਜਿਹੜਾ 54 5, ਉਹ ਤਾਂ ਧੂਏ ਦੀ ਵਜ੍ਹਾ ਤੋਂ ਇੰਨਾ ਕੁ ਬਦਨਾਮ ਚੱਲ ਰਿਹਾ ਨਾ, ਹੋ ਗਿਆ ਨਾ।
ਹਾਂਜੀ ਹਾਂਜੀ, ਫੇਲ ਹੋ ਗਿਆ ਜੀ ਟਰੈਕਟਰ ਉਹ, ਤਾਂ ਹੀ CRD ਕਰਿਆ। ਚਲੋ ਤਾਂ ਊਂ ਵੀ ਕਰਨਾ ਸੀ।
ਹਾਂ, ਉਹ ਵੀ ਕਰਨਾ ਸੀ।
ਹਾਂ,
54 5 ਦਾ ਧੂੰਆਂ ਛੱਡਦਾ ਹੀ ਨਹੀਂ, ਪਤਾ ਨਹੀਂ ਚੱਕਰ ਕੀ ਆ ਉਹਦੇ 'ਚ।
ਛੱਡ ਦੇ।
ਉਹ ਤਾਂ ਜਿੰਨੇ ਜ਼ਿਮੀਂਦਾਰਾਂ ਕੋਲੇ ਹੈਗਾ, ਸਾਰਿਆਂ ਦੇ ਸਵਾਲ ਇੱਕੋ ਹੀ ਆ ਵੀ ਕੰਮ ਉਹਨਾਂ ਕਰ ਨਹੀਂ ਰਿਹਾ, ਧੂੰਆਂ ਨਜਾਇਜ਼ ਮਾਰੀ ਜਾਂਦਾ।
ਹਾਂਜੀ ਹਾਂਜੀ, ਜੇ ਡੀਜ਼ਲ ਵਧਾਉਣੇ ਆ ਤੇ ਉਦੋਂ ਬਾਅਦ ਧੂੰਆਂ ਵਧਾਉਣ ਦਾ, ਜੇ ਆਪਾਂ ਟਰਬੋ ਤੇ ਲਾਉਣੇ ਆ ਕੋਈ ਵੱਧ ਬੂਸਟ ਵਾਲੀ, ਫਿਰ ਲਾਲ ਨੂੰ ਭੱਜਿਆ ਜਾਂਦਾ।
ਹੂੰ। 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 ਹੂੰ।
ਦੱਸੋ।
ਉਹ ਇਹਨਾਂ ਤੋਂ ਬਣੇ ਹੀ ਨਹੀਂ ਗੱਲ ਜੀ ਇਹਨਾਂ ਤੋਂ ਹਨਾ, ਉਹ ਟਰੈਕਟਰ ਦੀ ਪਤਾ ਨਹੀਂ ਕੀ ਚੱਕਰ ਆ।
ਹਾਂ, ਆਪਾਂ ਬਾਈ ਝੂਠ ਨਹੀਂ ਬੋਲਦੇ। ਅਗਲਾ ਕਹਿੰਦਾ ਯਾਰ ਊਂ ਤਾਂ ਕਹਿਣਾ ਮੈਂ ਐਂ ਕਰ ਦੂੰ, ਫਲਾਣਾ ਕਰ ਦੂੰ, ਪਰ ਜਿਹੜੀ ਸੱਚਾਈ ਆਪਾਂ ਤਾਂ ਕਹਾਂਗੇ। ਆਪਾਂ ਨੂੰ ਕੋਈ ਨਹੀਂ ਲੋੜ ਹੈਗੀ, ਆਪਾਂ ਕੋਈ ਇਹ ਕੰਮ ਤੇ ਨਹੀਂ ਖੜੇ ਹੈਗੇ ਜੀ।
ਹੂੰ।
ਜੇ ਆਪਾਂ ਕਹੀਏ ਫਿਰ ਉੱਥੇ ਆ ਗਈ ਨਾ ਫੁਕਰੀ ਵਾਲੀ ਗੱਲ, ਪਰ ਜਿਹੜੀ ਸੱਚਾਈ ਆ ਬਾਈ ਉਹ ਤਾਂ ਕਿਹਾ ਜਾਊਗਾ।
ਹੂੰ। ਉਹ ਤਾਂ ਕਹਿਣਾ ਹੀ ਪੈਣਾ ਵੀਰੇ, ਜੇ ਸੱਚ ਨਾ ਕਵਾਂਗੇ ਤੇ ਫਿਰ ਉਹੀ ਗੱਲ ਹੈ ਵੀ ਇਸ ਗੱਲ ਤੋਂ ਡਰਦੇ ਆਪਾਂ ਆਪਦੀ ਗੱਲ ਨਾ ਰੱਖ ਸਕੀਏ, ਉਹ ਵੀ ਗਲਤ ਆ ਵੀਰੇ।
ਹਾਂਜੀ ਬਾਈ, ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ। 5210 ਇਹਨਾਂ ਦਾ ਇੰਨਾ ਕੁ ਟਰੈਕਟਰ ਵਧੀਆ ਨਾ ਹੁਣ 3730 ਐਡੀਸ਼ਨ ਦੇ ਬਰੋਬਰ ਐਨ ਬਹੁਤ ਸੋਹਣੇ ਟਰੈਕਟਰ ਨੇ ਜੀ, ਜੇ ਆਪਾਂ ਕਹੀਏ ਜੀ।
ਹੂੰ। ਹੂੰ। ਉਹ ਕਿਸੇ ਨੂੰ ਵੀ ਨਹੀਂ ਪਸੰਦ ਆਇਆ ਵੀਰੇ। ਉਹ ਕਮੈਂਟਾਂ 'ਚ ਵੀ ਵੀਰਾਂ ਨੇ ਵੈਸੇ ਦੱਸ ਹੀ ਦੇਣਾ।
54 5 ਵਾਲੇ।
ਮੈਂ ਥੋੜ੍ਹੇ ਦਿਨ ਪਹਿਲਾਂ ਹੀ ਵੀਡੀਓ ਪਾਈ ਸੀ 54 5 ਤੇ 52 ਦਾ ਦੋਨਾਂ ਦਾ ਕੰਪੈਰੀਜ਼ਨ, ਤੇ 52 10 ਉਹਦੇ ਮੁਕਾਬਲੇ ਡੀਜ਼ਲ ਵੀ ਘੱਟ ਖਾ ਰਿਹਾ ਸੀ ਤੇ ਕੰਮ ਵੀ ਜ਼ਿਆਦਾ ਕਰ ਰਿਹਾ ਸੀ।
ਇੱਕ ਬਾਈ ਜੀ ਤੁਹਾਡੀ ਸੌਰੀ ਗੱਲ ਕੱਟ ਕਰਦੇ ਆ, ਇੱਕ ਤੁਸੀਂ ਨੇ ਵੀ ਦੇਖਿਆ ਹੋਊਗਾ, ਜਿਹੜਾ ਟਰੈਕਟਰ ਗੱਲ ਬ੍ਰਾਂਡ ਦੀ ਆ ਗਈ, ਜੇ ਉਹਨੇ ਐਂ ਕਹਿਤਾ ਵੀ ਮੈਂ ਪੁੱਛਣਾ ਸਭ ਨੂੰ ਹੁੰਦਾ ਉਹਨਾਂ ਨੇ ਬੰਦੇ ਨੇ, ਪਰ ਲੈਣਾ ਹੁੰਦਾ ਉਹਨਾਂ ਨੇ ਉਹੀ।
ਹਾਂਜੀ। ਹੂੰ। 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 ਹੂੰ।
ਮੈਂ ਇੱਕ ਬੰਦੇ ਦਾ ਚੱਲ ਨਾਂ ਨਹੀਂ ਲੈਂਦੇ, ਮੇਰੇ ਤੋਂ ਆਪਣਾ ਹੈਗਾ ਯਾਰ ਮਿੱਤਰ ਰਿਸ਼ਤੇਦਾਰ ਵਾਂਗੂ, ਉਹਨੂੰ ਆਖਿਆ ਵੀ 5210 ਲੈ ਲਾ, ਪਰ ਲਿਆ ਉਹਨੇ CRD 54 5।
ਹੂੰ। ਹੂੰ। <laughs> ਅੱਜ ਵੀ ਯਾਰ
ਤੁਸੀਂ ਦੱਸੋ ਵੀ ਜ਼ਿਮੀਂਦਾਰ ਲਈ CRD ਕਿੰਨਾ ਕੁ ਲਾਹੇਵੰਦ?
ਜਮਾ ਹੀ ਨਹੀਂ। ਮੈਂ ਤਾਂ ਲਾਈਵ ਵੀਡੀਓ 'ਚ ਦੱਸਿਆ ਵਿਖਾ ਕੇ ਵੀ ਆਹ ਦੇਖ ਲਓ, ਨਾ ਇਹ ਕੰਮ ਕਰ ਰਿਹਾ, ਡੀਜ਼ਲ ਵੱਧ ਖਾ ਰਿਹਾ।
ਹਾਂਜੀ ਹਾਂਜੀ, ਵੱਧ ਫਿਰ ਪੈਸੇ ਪੈਸੇ ਵੱਧ ਖਾਂਦਾ ਜੀ।
ਕਹਿ ਦਿੰਦੇ ਆ ਵੀ ਘੱਟ ਖਾਂਦਾ, ਘੱਟ ਖਾਂਦਾ, ਘੱਟ ਨਹੀਂ ਖਾਂਦਾ ਉਹ, ਕਿਉਂਕਿ ਉਹ ਆਲ ਟਾਈਮ ਰਹਿੰਦਾ ਹੀ ਲੋਡ 'ਚ, ਉਹ ਰਿਲੈਕਸ ਹੁੰਦਾ ਹੀ ਨਹੀਂਗਾ।
ਹਾਂ, ਇੱਕ ਗੱਲ ਹੋਰ ਵੀ ਹੈ ਬਾਈ, ਜੇ ਉਹ CRD ਕਿਸੇ ਵੀ ਟਰੈਕਟਰ ਦਾ ਬ੍ਰਾਂਡ ਦਾ ਟਰੈਕਟਰ ਆ, ਜੇ ਉਹ ਗਰਮ ਹੋਊਗਾ ਪਾਵਰ ਲਾਸ ਕਰਨੀ ਸ਼ੁਰੂ ਕਰ ਦੂ ਉਹਦੀ।
ਹੂੰ। ਹੂੰ। CRD ਨੇ ਵੀ ਬਹੁਤ ਦਿੱਕਤ ਆ।
ਹਾਂ, ਉਹ ਦਿੱਕਤ ਆ ਗਈ।
ਆਹ ਤਾਂ ਧੱਕਾ ਚੱਲ ਜਾਂਦੇ ਆ, ਇਹਨਾਂ ਦਾ ਭਾਵੇਂ ਲਾਲਚ ਵੀ ਲੈ ਜਾ, ਇਹ ਜ਼ੋਰ ਨਹੀਂ ਘਟਾਉਂਦੇ।
ਹਾਂਜੀ, ਜੌਂਡੀਅਰ ਦਾ 5210 ਆ ਬਾਈ, ਪੈਸਿਆਂ ਦਾ ਕਿੰਨਾ ਫਰਕ।
ਹੂੰ।
ਮੈਂ ਕਹਿਣਾ, ਮੈਂ ਕਿਹਾ ਦੋਨੇ ਟਰੈਕਟਰ ਤੁਸੀਂ ਚਲਾ ਕੇ ਵੇਖੋ, ਤੁਹਾਨੂੰ ਫਰਕ ਲੱਗੂ ਵੀ DI ਤੇ CRD ਦਾ ਕੀ ਅੰਤਰ।
ਹੂੰ। ਹੂੰ।
ਕਿਉਂ ਵਾਧੂ ਪੈਸੇ ਲਾਉਣੇ ਹੋ?
ਮੈਂ ਅੱਜ ਵੀ ਗੱਲ ਕਰਦਾ ਸੀ, ਪਤਾ ਨਹੀਂ ਆਪਣੇ ਜ਼ਿਮੀਂਦਾਰਾਂ ਨੂੰ ਕਈ ਚੀਜ਼ਾਂ ਦੀ ਹਲੇ ਜ਼ਰੂਰਤ ਨਹੀਂ ਹੈਗੀ, ਉਹ ਤਾਂ ਵੀ ਚੱਕੀ ਜਾਂਦੇ ਫੱਟੇ, ਪਤਾ ਨਹੀਂ ਵੇਖੋ ਦੇਖੀ।
ਹਾਂ ਜੀ, ਜ਼ਰੂਰ। ਬਾਈ ਜੀ, ਜਿਵੇਂ ਮੋਦੀ ਦੇ ਭਗਤ ਨੇ, ਐਵੇਂ ਏਜੰਸੀ ਦੇ ਭਗਤ ਨੇ ਕਈ ਲੋਕ।
ਸਾਰਿਆਂ ਦੇ, ਸਾਰਿਆਂ ਦੇ।
ਹਾਂਜੀ।
ਮੇਰੇ ਤੇ ਵੀ ਇਹ ਤਿਲਕ ਲੱਗਦਾ, ਤੁਸੀਂ ਟੈਨਸ਼ਨ ਨਾ ਲਓ।
ਹਾਂ ਹੈ ਜੀ,
ਇਹ ਤਾਂ ਮੇਰੇ ਤੇ ਵੀ ਧੱਬਾ ਲੱਗਦਾ ਹੀ ਲੱਗਦਾ ਨਾ।
ਲੱਗੀ ਜਾਵੇ ਯਾਰ, ਆਪਾਂ ਨੇ ਲੈ ਕਿਸੇ ਤੋਂ ਕੋਈ ਲੈ ਕੇ ਖਾ ਲਿਆ।
ਹਾਂ, ਸਹੀ ਗੱਲ ਆ ਵੀਰੇ, ਹੁਣ ਜਿਹੜੀ ਗੱਲ ਹੈਗੀ ਉਹ ਕਰਨੀ ਪੈ ਜਾਂਦੀ ਆ, ਕਿਉਂਕਿ ਮੈਂ ਵੀ 54 5 ਨੂੰ ਨਿੰਦਿਆ ਸੀ, ਸਿੱਧੀ ਜੀ ਗੱਲ।
ਕਰਨੀ ਕਰਨੀ। ਹਾਂਜੀ ਹਾਂਜੀ।
ਨਿੰਦਿਆ ਤਾਂ ਸੀ, ਮੈਂ ਸਾਰਾ ਕੁਝ ਸਾਰੀ ਦਿਹਾੜੀ ਅਸੀਂ ਪ੍ਰੈਕਟੀਕਲ ਕੀਤਾ ਉਹਦਾ।
ਤੂੰ ਆਣ ਛੱਡ। ਫਿਰ ਬਾਈ ਸਾਰਿਆਂ ਤੋਂ ਮਹਿੰਗਾ ਟਰੈਕਟਰ, ਮਜ਼ਾ ਫੇਰ ਨਾ ਆਵੇ ਫਿਰ ਕੀ ਫਾਇਦਾ?
ਹਾਂ, ਫਿਰ ਸਵਾਦ ਨਹੀਂ ਨਾ ਆਉਂਦਾ।
ਹਾਂਜੀ, ਫਿਰ ਦੱਸੋ ਹੁਣ ਤੁਸੀਂ।
ਹਾਂ, ਤੇ ਮੇਰੇ ਨਾਲ ਸਗੋਂ ਕੰਪਨੀ ਵਾਲੇ ਤਾਂ ਮੇਰੇ ਤੋਂ ਖਿਜੇ ਨਹੀਂ, ਤੇ ਆਮ ਵੀਰ ਭਰਾ ਉਹ ਭਗਤ ਵਾਲੀ ਗੱਲ, ਉਹ ਮੇਰੇ ਨਾਲ ਖਿਜਣ।
ਹਾਂਜੀ। ਹਾਂ, ਬਸ ਭਗਤ।
ਉਹ ਮੈਂ ਕਿਹਾ ਪਤੰਦਰੋ ਵੀ ਜਿਹੜੀ ਗੱਲ ਤੁਹਾਡੇ ਫਾਇਦੇਮੰਦ ਦੱਸੀ ਆ, ਤੁਸੀਂ ਨਹੀਂ ਇਹ ਗੱਲ ਅਡਾਪਟ ਕਰਨੀ, ਰਹਿਣ ਦਿਓ, ਪਾਸੇ ਕਰ ਦਿਓ, ਹੋਰ ਕੀ ਹੋ ਜਾਏਗਾ।
ਹਾਂਜੀ ਹਾਂਜੀ। ਤੁਸੀਂ ਐਂ ਦੱਸੋ ਬਾਈ, ਹੁਣ ਜੇ ਆਪਾਂ ਸੋਚਿਆ ਜਾਵੇ, ਮੈਨੂੰ ਤਾਂ ਲੱਗਦਾ ਕੰਮ ਨੂੰ ਤਾਂ ਘੱਟੇ ਲੈਂਦੇ ਆ ਲੋਕ ਦਿਖਾਵੇ ਲਈ ਟਰੈਕਟਰ।
ਹਾਂ, ਐਡੀ ਖੇਤੀ ਆਪਣੇ ਕੋਲੇ ਹੈ ਹੀ ਨਹੀਂ ਪੰਜਾਬ ਦੀ ਵੀ ਐਡੇ ਐਡੇ ਟਰੈਕਟਰ ਆਪਾਂ ਚਲਾ ਸਕੀਏ।
ਹਾਂਜੀ, ਹੈ ਨਹੀਂ ਚਲਾ ਸਕੀਏ। ਫਿਰ ਚਲਾਉਣਾ ਕਿਹਨਾਂ ਨੇ?
ਪਹਿਲੇ।
ਭਈਆਂ ਨੇ।
ਹਾਂ, ਸਿੱਧੀ ਜੀ ਗੱਲ ਹਲੇ ਕੱਲ੍ਹ ਕਿ ਪਰਸੋਂ ਮੇਰੇ ਵਾਲੀ ਵੀਡੀਓ 'ਚ ਸਾਡਾ ਭਰਾਵਾ ਗੌਰਵ ਚਲਾਉਂਦਾ ਤੇ ਮੈਨੂੰ ਥੱਲੇ ਕਮੈਂਟ ਆਏ, ਲੋਕਾਂ ਨੇ ਵਾਹ ਵਾਹ ਵੀ ਦਿੱਤੀ, ਕਹਿੰਦਾ ਪਹਿਲਾਂ ਤੂੰ ਇਹਨਾਂ ਨੂੰ ਸਿਰ ਚੜਾ ਲੈਣਾ, ਬਾਅਦ ਚ ਤੂੰ ਪਛਤਾਉਣਾ।
ਹੈਂ। ਹਾਂਜੀ ਹਾਂਜੀ।
ਤੇ ਉਹ ਗੱਲ ਇਹ ਆ,
ਪਰਵਾਹ ਨਾ ਕਰੋ ਬਾਈ ਲੋਕਾਂ ਦੀ, ਕੋਈ ਚੱਕਰ ਹੀ ਨਹੀਂ ਪਰਵਾਹ।
ਉਹ
ਮੈਂ ਬਾਈ ਆਪਦੀ ਗੱਲ ਦੱਸਦਾ, ਮੈਂ ਬੀਪੀ ਦੀ ਗੋਲੀ ਤੇ ਲੱਗ ਗਿਆ ਸੀ, ਮੈਂ ਬਹੁਤ ਪਰਵਾਹ ਕਰੀ, ਹੁਣ ਪੂਰੇ ਢੀਠ ਹੋ ਗਏ।
ਪਹਿਲਾਂ ਪਹਿਲਾਂ ਟੈਨਸ਼ਨ ਜੀ ਆਉਂਦੀ ਆ ਨਾ, ਕਿਉਂਕਿ ਪਹਿਲਾਂ ਪਹਿਲਾਂ ਇਦਾਂ ਹੁੰਦਾ ਨਾ ਬਈ ਆਪਾਂ ਆਮ ਘਰ ਘਰ 'ਚ ਆਪਣਾ ਹੁੰਦਾ ਵੀ ਜੇ ਕਿਸੇ ਨੇ ਅੱਖਾਂ ਵੀ ਕੱਢੀਆਂ ਤੇ ਤੋੜ ਦੋ ਲੱਤਾਂ।
ਹਾਂ, ਆਉਂਦਾ ਵੀ ਜੋ ਮਰਜ਼ੀ ਕਹੇ ਕੋਈ। ਹਾਂਜੀ। ਹਾਂ, ਤੋੜ ਦੋ ਲੱਤਾਂ।
ਬਾਅਦ ਚੋਂ ਕੀ ਹੋ ਜਾਂਦਾ, ਆਪਾਂ ਆਲ ਵਰਲਡ 'ਚ ਆਪਾਂ ਨੂੰ ਕੋਈ ਜਾਣਦਾ ਹੈ, ਤੇ ਜਦੋਂ ਆਲ ਵਰਲਡ 'ਚ ਕੋਈ ਆਪਾਂ ਨੂੰ ਜਾਣਦਾ ਤੇ ਆਪਣੇ ਨੈਗੇਟਿਵ ਬੰਦੇ ਵੀ ਪੈਦਾ ਹੋਣੇ ਹੀ ਆ,
ਹਾਂ, ਨੈਗੇਟਿਵ ਹੋਣਗੇ,
ਕਿਉਂਕਿ ਘਰੋਂ ਬਾਹਰ ਨਿਕਲਾਂਗੇ ਚੰਗੇ ਵੀ ਮਿਲਣੇ ਤੇ ਮਾੜੇ ਵੀ ਮਿਲਣੇ, ਉਹ ਸਾਰਾ ਕੁਝ ਹੀ ਹੋਣਾ।
ਮਾੜੇ ਮਿਲਣੇ। ਮਹਾਰਾਜ ਇਹ ਕਹਿੰਦੇ ਨੇ ਵੀ ਜੇ ਤੂੰ ਸੱਚਾ, ਤੈਨੂੰ ਪਰਵਾਹ ਕਰਨ ਦੀ ਕੀ ਲੋੜ ਆ?
ਹੂੰ, ਕੀ ਲੋੜ ਆ।
ਹਾਂਜੀ ਬਾਈ ਜੀ, ਨੁਕਸਾਨ ਹੋਏ ਆ, ਮੈਂ ਨਹੀਂ ਕਹਿੰਦਾ।
ਹੂੰ ਹੂੰ ਹੂੰ
ਸਾਡੇ ਲਾਗੇ ਪਿੰਡ ਆ ਜੀ ਗੁੱਜਰਾਂ, ਮੁੰਡੇ ਨੇ ਹਾਊਸ ਪਾਈਪ ਢਿੱਲਾ ਛੱਡਤਾ ਅਰਜਨ ਨੋਵੋ ਦਾ, ਘਰੇ ਬੈਠੇ ਬੰਦੇ ਨੂੰ 25,000 ਦੇ ਕੇ ਆਇਆ।
ਹੂੰ
ਅੱਜ ਵੀ ਬੰਦੇ ਨੇ ਇੰਨੀ ਇੱਜ਼ਤ ਕਰਦਾ ਜਿੰਨੀ ਕਹਿ ਦੋ। ਕੇਰਾਂ ਇੱਕ ਅਰਜਨ ਦਾ ਟਰਬੋ ਲਾਈ, ਤੁਹਾਨੂੰ ਦੱਸ ਦਿਆਂ ਗੱਲ, ਉਹਦਾ ਆਇਲ ਪ੍ਰੈਸ਼ਰ ਜ਼ਿਆਦਾ ਸੀ ਨੀਚੋਂ, ਤਿੰਨ ਟਰਬੋਆਂ ਚੱਕਦੀਆਂ, 20-20 ਹਜ਼ਾਰ ਨੂੰ ਲਾ ਲਓ।
ਹੂੰ ਹੂੰ।
ਫਿਰ ਵੀ ਉਹ ਬੰਦੇ ਨੂੰ ਨਵੀਂ ਟਰਬੋ ਦੇ ਕੇ ਤੋਰਿਆ। ਉਹ ਕਹਿੰਦੇ ਸੀ ਖਲਾਉਣਾ ਨਹੀਂ ਹੈਗਾ ਨੀਚੋਂ।
ਸਾਲਾ ਆਹੀ ਤਾਂ ਸਵਾਦ ਵਾਲੀ ਗੱਲ ਆ, ਕੰਮ ਕਰਾਂਗੇ ਤੇ ਗਲਤੀ ਵੀ ਹੋਣੀ, ਪਰ ਆਪਦੀ ਗਲਤੀ ਨੂੰ ਮੰਨ ਲੈਣਾ ਉਹ ਬਹੁਤ ਵੱਡੀ ਗੱਲ ਆ।
ਹੈਂ, ਗਲਤੀ ਵੀ ਹੋਣੀ। ਹਾਂ,
ਇਹੀ ਤੁਸੀਂ ਉਹਦੇ ਮਗਰ ਪੈਰਵਾਈ ਨਾ ਕਰਦੇ
ਤਿੰਨ ਟਰਬੋਆਂ ਜੀ 20-20 ਹਜ਼ਾਰ ਦੀਆਂ, ਅਰਜਨ ਨੋਬ ਦਾ ਪ੍ਰੈਸ਼ਰ ਨੀਚੋਂ ਜ਼ਿਆਦਾ ਵਧਿਆ ਹੋਇਆ ਸੀ। ਉਹ ਬੰਦੇ ਵਹਿਮ ਕਰਦੇ ਸੀ ਥੋੜਾ ਜਿਹਾ ਮੰਗਲਾਇਆ ਲਾਉਂਦਾ।
ਅੱਛਾ। ਹਾਂਜੀ ਹਾਂ।
ਤਿੰਨ ਟਰਬੋਆਂ ਉਹ ਪੰਨੀਆਂ, ਚੌਥੀ ਉਹਨਾਂ ਨੂੰ ਫਰੀ ਦਿੱਤੀ।
ਬੱਲੇ।
ਉਹ ਕਹਿੰਦੇ ਸੀ ਖਲਾਉਣਾ ਨਹੀਂ ਨੀਚੋਂ।
ਬਾਈ, ਜਿੱਦਾਂ ਉਹ ਗੱਲ ਆ,
ਅੱਛਾ ਅੱਛਾ ਅੱਛਾ।
ਉਹ ਗੱਲ ਆ, ਘਰ ਫੂਕ ਤਮਾਸ਼ਾ ਵੇਖ, ਬਾਈ ਨੇ ਤਾਂ ਆਪਦਾ ਆਪ ਝੋਕ ਕੇ ਫਿਰ ਸਾਰਾ ਕੁਛ ਆ ਹਨਾ।
ਕੁਛ ਨਹੀਂ ਹੁੰਦਾ ਬਾਈ, ਇੱਕ ਟਰੈਕਟਰ ਨਾ ਕਰਿਆ ਸੀ ਦੋ ਯਾਰ, ਇਹ ਸਮਝਣ ਦੀ ਗੱਲ ਆ
ਹੂੰ
ਪਹਿਲੀ ਗੱਲ ਤਾਂ ਕੋਈ ਕਹਿੰਦਾ ਹੀ ਨਹੀਂ ਜੀ ਵੀ ਮੈਂ ਆਪ ਇੱਥੋਂ ਮੇਰੇ ਤੋਂ ਆਹ ਹੋ ਗਿਆ ਜਾਂ ਉਹ ਹੋ ਗਿਆ।
ਹੂੰ, ਮੰਨਦੇ ਨਹੀਂ,
ਵੀਰੇ।
ਕੋਈ ਕਹਿੰਦਾ ਹੀ ਨਹੀਂ, ਚਾਹੇ ਤੁਸੀਂ ਜਿੱਦਾਂ
ਸਭ ਤੋਂ ਹੁੰਦਾ, ਕਿਤੋਂ ਨਹੀਂ ਹੁੰਦਾ ਦੱਸੋ।
ਸਭ ਤੋਂ ਹੁੰਦਾ।
ਮਰਜ਼ੀ ਹੋਵੇ ਜੀ, ਉਹ ਕਹਿੰਦਾ ਹੀ ਨਹੀਂ। ਉਹ ਕਹਿੰਦਾ ਜੀ ਨਾ ਜੀ, ਮੈਂ ਬਿਲਕੁਲ ਸਾਫ਼
ਹੈਂ,
ਜਿਹਦਾ ਕੱਲ ਸੋਢੀ ਸੀ ਆਪਣੀ ਗਲਤੀ ਨਾ ਮੰਨੇ।
ਸੁਥਰਾ ਤੇ ਹੁਣੇ ਦੁੱਧ ਨਾਲ ਨਹਾ ਕੇ ਆਇਆ।
ਹਾਂ।
ਨਹੀਂ, ਉਹ ਆਪਣੀ ਗਲਤੀ ਨਹੀਂ, ਕੰਪਨੀ ਦੀ ਗਲਤੀ ਹੈ, ਪ੍ਰੈਸ਼ਰ ਵਧਿਆ ਹੋਇਆ ਸੀ, ਮੁਲਾਇਲ ਪ੍ਰੈਸ਼ਰ।
ਹੂੰ, ਤੇ ਆਪਾਂ ਹੁਣ ਚਲਾਈਏ ਟਰੈਕਟਰ ਆਪਣਾ।
ਹਾਂ ਚਲੋ, ਜੋ ਤੇ ਫਿਰ ਵੀ ਤੁਸੀਂ ਐਡੀ ਗੱਲ ਕਹੀ, ਠੀਕ ਹੈ।
ਹਾਂ ਚਲੋ ਆਜੋ।
ਆ ਜਾ ਇਹਨਾਂ ਨੂੰ, ਆਪਾਂ ਹੁਣ ਟਰੈਕਟਰ ਚਲਾਈਏ।
ਉਹ ਨਹੀਂ ਬਾਈ, ਦੇਖੋ ਸੱਚ ਦਾ ਸੱਚ ਹੀ ਰਹਿਣਾ ਭਰਾਵਾ।